ਜਿਹੜੇ ਅੱਜ ਆਪਾਂ ਇਕੱਠੇ ਹੋਏ ਆ, ਕੀ ਕਾਰਨ ਕੀ ਹੈਗਾ ਸਰ?
ਕਾਰਨ ਇਹ ਆ ਵੀ
ਕਿਹੜਾ ਪਿੰਡ ਹੈਗਾ, ਕਿਹੜਾ ਇਲਾਕਾ, ਇਹ ਦੱਸ ਦਿਓ ਪਹਿਲਾਂ।
ਕਾਰਨ ਇਹ ਆ ਵੀ ਸਾਡਾ ਪਿੰਡ ਹੈਗਾ ਪਿੰਡ ਕੈਲੋਂ।
ਠੀਕ ਹੈ ਜੀ।
ਤੇ ਡਾਕਖਾਨਾ ਹਰਿਆਣਾ, ਪੋਸਟ ਆਫਿਸ ਹਰਿਆਣਾ ਤੇ ਸਬ ਤਹਿਸੀਲ ਭੁੰਗਾ।
ਠੀਕ ਹੈ ਜੀ। ਕੀ ਹੋਇਆ ਕੀ ਅੱਜ ਸਰ?
ਸਾਡੇ ਇਹ ਆ ਵੀ ਨਜਾਇਜ਼ ਮਾਈਨਿੰਗ ਚੱਲਦੀ ਆ। ਸਾਡਾ ਜਿੰਨਾ ਵੀ ਰਸਤਾ ਹੈ ਨਜਾਇਜ਼ ਮਾਈਨਿੰਗ ਕਾਰਨ ਖਰਾਬ ਹੋ ਰਿਹਾ ਤੇ ਸਾਡਾ ਕੋਈ ਮਤਲਬ ਉਹ ਨਹੀਂ ਹੈਗਾ, ਕੋਈ ਡੱਕਣ ਵਾਲਾ ਨਹੀਂ, ਕੋਈ ਕੁਛ ਨਹੀਂ ਹੈਗਾ। ਧੱਕੇਸ਼ਾਹੀ ਕਰ ਰਹੇ ਆ ਸਾਰੇ।
ਤੇ ਇੱਥੇ ਥਾਣੇ ਹਰਿਆਣੇ ਇਤਲਾਹ ਕੀਤੀ ਤੁਸੀਂ ਇਹਦੇ ਬਾਰੇ?
ਅਸੀਂ ਥਾਣੇ ਇੱਥੇ ਹਰਿਆਣੇ ਇਤਲਾਹ ਕੀਤੀ, ਕੋਈ ਉੱਥੋਂ ਕੋਈ ਨੁਮਾਇੰਦਾ ਨਹੀਂ ਆਇਆ ਹੈਗਾ ਇੱਥੇ।
ਕਿਹਨਾਂ ਨਾਲ ਗੱਲ ਹੋਈ ਤੁਹਾਡੀ?
ਸਾਡੀ SHO ਨਾਲ ਗੱਲ ਹੋਈ ਆ।
ਕੀ ਕਹਿੰਦੇ SHO ਸਾਹਿਬ?
SHO ਕਹਿੰਦੇ ਮੈਂ ਖੁਦ ਹੈ ਨਹੀਂ ਇੱਥੇ, ਮੈਂ ਬੰਦੇ ਆਪਣੇ ਭੇਜ ਰਹੀ ਹਾਂ। ਕੋਈ ਹਜੇ ਤੱਕ ਥਾਣੇ ਤੋਂ ਕੋਈ ਹਜੇ ਤੱਕ ਬੰਦਾ ਨਹੀਂ ਆਇਆ ਹੈਗਾ ਉਹਨਾਂ ਦਾ।
ਥਾਣੇ ਤੋਂ ਕੋਈ ਬੰਦਾ ਆਇਆ ਸਰ? ਠੀਕ ਹੈ ਜੀ। ਕਿੰਨੇ ਕੁ ਟਿੱਪਰ ਹੈਗੇ?
ਇਹ ਟਿੱਪਰ ਘੱਟੋ ਘੱਟ ਵੀ 10-12 ਪਿੱਛੇ ਖੜੇ ਆ ਤੇ ਇੱਧਰ ਵੀ ਹੈਗੇ ਆ 8-10 ਖੜੇ ਆ।
ਤੇ ਇਹ ਪਹਿਲੇ ਅੱਜ ਹੀ ਹੋਇਆ ਜਾਂ ਪਹਿਲਾਂ ਵੀ ਹੋ ਰਿਹਾ?
2-3 ਦਿਨ ਤੋਂ ਲਗਾਤਾਰ ਚੱਲ ਰਿਹਾ ਹੈ।
ਪੰਜਾਂ ਸੱਤਾਂ ਦਾ ਅਸੀਂ ਤਾਂ ਇੱਥੇ ਆਮ ਜਾਣਾ ਹੈ ਦੇਖਣ ਵੀ ਕਿਆ।
ਤੇ ਸਾਨੂੰ ਇਹ ਆ ਵੀ ਸਾਨੂੰ ਰਸਤੇ ਚੋਂ ਲੰਘਣ ਦੀ ਦਿੱਕਤ ਆ ਰਹੀ ਹੈ ਲਗਾਤਾਰ ਹੀ, ਕਿਉਂਕਿ ਅਸੀਂ ਬੜੀ ਮੁਸ਼ਕਲ ਨਾਲ ਰਸਤਾ ਬਣਾਇਆ ਸੀਗਾ ਤੇ ਨਾ ਹੀ ਸਾਡਾ ਕੋਈ ਕਿਸੇ ਨਾਲ ਕੋਈ ਸਹਿਯੋਗ ਆ, ਨਾ MLA ਦਾ ਸਹਿਯੋਗ ਆ ਸਾਡਾ। ਅੱਜ ਤੱਕ ਕਿਸੇ ਨੇ ਵੀ ਇਹ ਨਹੀਂ ਕਿਹਾ ਵੀ ਸਾਡਾ ਇਹ ਰਸਤਾ ਕਲੀਅਰ ਕਰ ਦਈਏ, ਕੋਈ ਬਣਾ ਦਈਏ।
ਅੱਜ ਜਦੋਂ ਤੁਹਾਡੇ ਵੱਲੋਂ ਇਹਨਾਂ ਨੂੰ ਰੋਕਿਆ ਗਿਆ, ਕੀ ਹੋਇਆ ਫਿਰ?
ਸਾਡੇ ਨਾਲ ਧੱਕੇਸ਼ਾਹੀ ਕਰ ਰਹੇ ਵੀ ਸਾਨੂੰ ਲੰਘਣ ਦਿਓ, ਅਸੀਂ ਮਤਲਬ ਤੁਹਾਡੇ ਨਾਲ ਕੱਲ੍ਹ ਨੂੰ ਬੈਠ ਕੇ ਗੱਲ ਕਰਦੇ ਹਾਂ।
ਠੀਕ ਹੈ। ਹਾਂਜੀ। ਕੀ ਨਾਂ ਸਰ ਤੁਹਾਡਾ?
ਹਾਂਜੀ, ਰਾਜ ਕੁਮਾਰ ਰਿੰਕੂ ਜੀ, ਗ੍ਰਾਮ ਪੰਚਾਇਤ ਪਿੰਡ ਕੈਲੋਂ।
ਠੀਕ ਹੈ ਜੀ, ਹੋਇਆ ਕੀ ਹੈ ਸਰ?
ਹਾਂਜੀ ਸਰ, ਅੱਜ ਆਪਾਂ ਆ ਰਹੇ ਸੀਗੇ ਤੇ ਆਪਾਂ ਨੂੰ ਨਾ ਤਕਰੀਬਨ, ਮੈਂ 3-4 ਦਿਨ ਪਹਿਲਾਂ ਵੀ ਆ ਰਿਹਾ ਸੀਗਾ ਇੱਥੋਂ, ਤਕਰੀਬਨ ਆਪਾਂ ਨੂੰ ਨਿਕਲਣ ਵਾਸਤੇ 2-2 ਘੰਟੇ ਲੱਗਦੇ ਜੀ ਟਿੱਪਰਾਂ ਦੇ ਪਿੱਛੇ। ਹੌਰਨ ਜਿੱਦਾਂ ਮਰਜ਼ੀ ਮਾਰੀ ਜਾਈਏ, ਪਰ ਨਹੀਂ, ਟਿੱਪਰ ਮਤਲਬ ਕਿ ਰਾਸਤਾ ਦੇ ਹੀ ਨਹੀਂ ਰਹੇ। ਹੁਣ ਜਦੋਂ ਆਪਾਂ ਆਏ ਆ, ਇੰਨੀ ਆ ਪਬਲਿਕ ਇਕੱਠੀ ਹੋਈ ਆ। ਵੈਸੇ ਇਹ ਹੈ ਕਿ ਮੈਂ SHO ਸਾਹਿਬ ਨੂੰ ਵੀ ਫੋਨ ਕੀਤਾ ਮੌਕੇ ਤੇ, ਪਰ ਨਹੀਂ, ਉਹ ਵੀ ਨਹੀਂ ਗੱਲ ਸੁਣ ਰਿਹਾ। ਸਾਡਾ ਪ੍ਰਸ਼ਾਸਨ ਜੋ ਵੀ ਹੈ ਨਾ, ਸਾਡੀ ਗੱਲ ਨਹੀਂ ਸੁਣ ਰਿਹਾ।
ਯਾਨੀ ਕਿ ਪੁਲਿਸ ਪ੍ਰਸ਼ਾਸਨ ਦੇ ਕਹਿਣ ਤੇ ਹੋ ਰਿਹਾ?
ਨਹੀਂ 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 ਸਰ, ਪੁਲਿਸ ਪ੍ਰਸ਼ਾਸਨ ਨਾਲ ਹੈ ਬਿਲਕੁਲ, ਠੀਕ ਹੈ ਜੀ, ਉਹਨਾਂ ਦੇ ਨਾਲ ਬਿਲਕੁਲ ਰਲ ਕੇ ਹੋ ਰਿਹਾ ਕੰਮ।
ਤੇ ਕਿੰਨਾ ਟਾਈਮ ਹੋ ਗਿਆ ਸਰ ਪੁਲਿਸ ਵਾਲਿਆਂ ਨੂੰ ਸੂਚਿਤ ਕੀਤਿਆਂ ਨੂੰ?
ਮੇਰੇ ਖਿਆਲ 'ਚ ਸਰ 1 ਘੰਟਾ ਹੋ ਗਿਆ ਗੱਲ ਕੀਤੀ ਨੂੰ। ਮੇਰੇ ਨੰਬਰ ਤੋਂ ਮੈਂ ਫੋਨ ਕੀਤਾ, ਆਪਾਂ ਮੌਜੂਦੇ ਪੰਚ ਆ ਪਿੰਡ ਦੇ ਔਰ ਪ੍ਰਧਾਨ ਵੀ ਮੈਂ ਗੁਰਦੁਆਰਾ ਦਾ, ਪਰ ਨਹੀਂ ਜੀ ਸਰ, ਇਹ ਕਿ ਸਾਡੀ ਕੋਈ ਸੁਣਾਈ ਨਹੀਂ ਹੈਗੀ ਆ, ਠੀਕ ਹੈ ਨਾ ਜੀ ਸਰ। ਆਪਾਂ ਆਉਣ ਦੇ ਬਾਅਦ ਵੀ ਪੱਤਰਕਾਰ ਸਾਹਿਬ ਨੂੰ ਫੋਨ ਕੀਤਾ, ਪਰ ਉਹ ਪਹੁੰਚ ਗਏ ਮੌਕੇ ਤੇ। ਉਹ ਤੋਂ ਪਹਿਲਾਂ ਆਪਾਂ SHO ਨੂੰ ਵੀ ਫੋਨ ਕੀਤਾ, ਪਰ ਸਰ ਉਹ ਕੋਈ ਸਾਡੀ ਗੱਲ ਸੁਣਦੇ ਨਾਲ ਹੀ ਨਹੀਂ ਹੈਗੀ ਆ। ਪਰ ਸਰ ਪਤਾ ਨਹੀਂ ਕੀ ਹੈ ਕਿ ਕੀ ਆਮ ਆਦਮੀ ਪਾਰਟੀ ਸੁੱਤੀ ਪਈ ਆ।
ਨਹੀਂ, ਤੁਹਾਡਾ ਕਹਿਣਾ ਇਹ ਹੈਗਾ ਕਿ ਜਿਹੜੇ ਪਿੰਡ ਵਾਸੀ ਕੈਲੋਂ ਦੇ ਹੈਗੇ ਆ, ਜਿਹੜੇ ਮਾਈਨਿੰਗ ਦੀਆਂ ਇੱਥੋਂ ਟਰਾਲੀਆਂ ਜਾ ਰਹੀਆਂ, ਉਹਦੇ 'ਚ ਸਾਰੇ ਇਹਨਾਂ ਤੋਂ ਦੁਖੀ ਪਰੇਸ਼ਾਨ ਆ?
ਬਹੁਤ ਦੁਖੀ ਆ ਸਰ। ਆਪਾਂ ਆਹ ਦੇਖੋ, ਪੂਰਾ ਕੈਮਰਾ ਘੁਮਾ ਕੇ ਦਿਖਾ ਸਕਦੇ ਆ, ਪੂਰਾ ਪਿੰਡ ਵਾਸੀ ਇਕੱਠਾ ਹੋਇਆ ਪਿਆ, ਲੰਬੜ, ਸਰਪੰਚ, ਗ੍ਰਾਮ ਪੰਚਾਇਤ ਪੂਰੀ। ਦੇਖੋ ਜੀ, ਪਿੰਡ ਵਾਸੀ ਇਕੱਠੇ ਹੋਏ ਆ, ਪਰ ਫਿਰ ਵੀ ਇਹ ਆ ਕਿ ਇੰਨਾ ਦੇਖੋ ਵੀ ਸਰਕਾਰ ਦੇ ਪਤਾ ਨਹੀਂ ਕੀ ਹੈਗਾ ਵੀ ਇਹਨਾਂ ਦੀ ਇੰਨੀ ਸਪੋਰਟ ਕਿਉਂ ਕਰ ਰਹੀ ਆ।
ਠੀਕ ਹੈ ਸਰ।
ਠੀਕ ਹੈ ਨਾ ਜੀ? ਪਰ ਇਹ ਹੈਗਾ ਕਿ ਸਰ, ਸਾਨੂੰ ਇਨਸਾਫ ਦਿੱਤਾ ਜਾਵੇ। ਸਾਡਾ ਰਸਤਾ ਆਦੀਆ ਸਾਹਿਬ ਤੋਂ ਵੀ ਬਾਅਦ ਦੇ ਵਿੱਚ, ਜਿੱਦਾਂ ਹੁਣ ਆਪਣੀ ਆਮ ਪਾਰਟੀ ਵੀ ਹੈਗੀ ਆ, ਇਹ ਮਤਲਬ ਕਿ ਬੰਦ ਕਰ ਰਹੇ ਆ ਵੀ ਨਹੀਂ ਜੀ, ਨਹੀਂ ਇੱਥੋਂ ਨਹੀਂ ਨਿਕਲਣਾ। ਆਹ ਸਾਡੇ ਬਾਬਾ ਜੀ ਖੜੇ ਹੋਏ ਆ, ਇਹਨਾਂ ਨੂੰ ਤਕਰੀਬਨ ਮੇਰੇ ਖਿਆਲ ਦੇ ਵਿੱਚ ਸਾਨੂੰ ਅੱਜ ਤੋਂ ਤਕਰੀਬਨ 10 ਕੁ ਸਾਲ ਆਸ-ਪਾਸ ਹੋ ਗਏ ਆ ਵੀ ਸਾਡਾ ਰੋਡ ਬਣਨੇ 'ਚ ਨਹੀਂ ਹੈਗਾ, ਪਰ ਇਹ ਰੋਡ ਤੋੜਨ ਦੇ ਵਿੱਚ ਜ਼ਰੂਰ ਆ। ਆਪਾਂ ਇਹ ਆ ਕਿ ਜਿੰਨੀ ਵੀ ਹੈਲਪ ਇਹ ਬਾਬਾ ਜੀ ਕਰ ਰਹੇ ਆ, ਪਿੰਡ ਵਾਸਤੇ ਕਰ ਰਹੇ ਆ, ਨਹੀਂ ਪਿੰਡ ਵਾਸਤੇ ਵੀ ਕਰ ਰਹੇ ਆ, ਆਪਾਂ ਰੋਡ ਇਹਨੂੰ ਬਿਲਕੁਲ ਬਣਾ ਰਹੇ ਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਗੁਰੂ ਰਵਿਦਾਸ ਮਹਾਰਾਜ ਜੀ ਦਾ ਨਗਰ ਕੀਰਤਨ ਇੱਧਰ ਦੀ ਕੱਢਦੇ ਆ, ਠੀਕ ਹੈ ਨਾ ਜੀ? ਇਹ ਪੂਰਾ ਸਹਿਯੋਗ ਕਰਦੇ ਆ ਪੂਰੀਆਂ ਇੱਧਰਲੀਆਂ ਜਿੰਨੀਆਂ ਵੀ ਆਪਣੇ ਘਰ ਜਾਂ ਦਰਗਾਹ ਆ ਮਾਲਕ ਦੀ, ਠੀਕ ਹੈ ਨਾ ਜੀ? ਪਰ ਉਹਦੇ ਬਾਵਜੂਦ ਵੀ ਇਹ ਸਰਕਾਰਾਂ ਨਹੀਂ ਸੁਣਦੀਆਂ ਸਾਡੀਆਂ, ਠੀਕ ਹੈ ਜੀ? ਆ ਮੁੜ ਕੇ ਬਾਬਾ ਜੀ ਨੂੰ ਪੁੱਛ ਸਕਦੇ ਆ ਜੀ ਤੁਸੀਂ। ਹਾਂਜੀ।
ਹਾਂਜੀ ਸਰ, ਕੀ ਨਾਮ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਮੈਂ ਸੁਖਵਿੰਦਰ ਸਿੰਘ ਦਰਗਾਹ ਤੇ ਮੌਜੂਦ ਹਾਂ ਜੀ।
ਤੇ ਤੁਸੀਂ ਰਾਤ ਇੱਥੇ ਹੁੰਦੇ ਸਰ?
ਮੈਂ ਇੱਥੇ ਹੁੰਨਾ ਜੀ ਰਾਤ।
ਤੇ ਰਾਤ ਨੂੰ ਵੀ ਟਰਾਲੀਆਂ ਵਗੈਰਾ ਲੰਘਦੀਆਂ?
3 ਦਿਨ ਹੋ ਗਏ ਜੀ, ਦਿਨ ਰਾਤ ਟਿੱਪਰ ਚੱਲਦੇ ਆ ਜੀ। ਮੈਂ ਇਹਨਾਂ ਦੇ ਕੋਈ ਕਰਿੰਦੇ ਹੈਗੇ, ਉਹਨਾਂ ਨੂੰ ਕਹਿੰਦਾ ਜੀ ਰਸਤਾ ਠੀਕ ਕਰ ਦਿਓ, ਫਿਰ ਰਸਤੇ 'ਚ ਦਿੱਕਤ ਆ ਰਹੀ, ਦਰਬਾਰ ਤੇ ਸੰਗਤ ਆਉਂਦੀ ਆ, ਪਰ ਕੋਈ ਕਿਸੇ ਨੇ ਨਹੀਂ ਕੋਈ ਸੁਣੀ ਜੀ। ਪਹਿਲੇ ਦਿਨ ਇੱਕ ਮਸ਼ੀਨ ਆਈ ਹੈ, ਉਹਨੇ ਰਸਤਾ ਸਾਫ਼ ਕਰ ਦਿੱਤਾ।
ਠੀਕ ਸਰ।
ਉਸ ਤੋਂ ਬਾਅਦ ਇਹਨਾਂ ਨੂੰ ਮੈਂ ਦੱਸਿਆ ਵੀ ਅੱਗੇ ਟੋਏ ਬਹੁਤ ਪਏ ਆ, ਉਹ ਮੋਹਰੇ ਟੋਏ ਪੂਰ ਦਿਓ। ਕਿਸੇ ਨੇ
ਰੋਜ਼ਾਨਾ ਦਿਨੇ ਹੀ ਲੰਘਦੀਆਂ ਜਾਂ ਰਾਤ ਨੂੰ ਵੀ ਸਰ?
ਰਾਤ ਵੀ ਲੰਘਦੀਆਂ, ਦਿਨ ਵੀ ਲੰਘਦੀਆਂ ਜੀ।
ਤੇ ਯਾਨੀ ਕਿ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ?
ਕੋਈ ਨਹੀਂ ਇੱਥੇ ਆਉਂਦਾ।
ਤੇ ਕੋਈ ਇਹਨਾਂ ਕੋਲ ਪ੍ਰੂਫ ਮਿਲਿਆ ਤੁਹਾਨੂੰ ਕਿ ਜਿਹਦੇ
ਨਹੀਂ, ਮੈਂ ਕੋਈ ਇਹਨਾਂ ਨੂੰ ਮੈਂ ਪੁੱਛਿਆ ਨਹੀਂ ਕੋਈ ਪ੍ਰੂਫ ਜੀ। ਮੈਂ ਪੰਚਾਇਤ ਵਾਲਿਆਂ ਨੇ ਮੈਨੂੰ ਫੋਨ ਕੀਤਾ ਜੀ, ਅੱਜ ਟਿੱਪਰ ਰੋਕਿਆ, ਤੁਸੀਂ ਇੱਥੇ ਪਹੁੰਚੋ।
ਠੀਕ ਹੈ ਸਰ।
ਤੇ ਮੈਂ ਇੱਥੇ ਨਹੀਂ, ਕੋਈ ਨਹੀਂ ਆਇਆ ਜੀ।
ਪੁਲਿਸ ਪ੍ਰਸ਼ਾਸਨ ਨਹੀਂ ਆਇਆ ਫੋਨ
ਸਾਨੂੰ ਅਸੀਂ ਤਾਂ ਇਹ ਕਹਿੰਦੇ ਕਿ ਰਸਤਾ ਸਾਨੂੰ ਸਾਫ਼ ਚਾਹੀਦਾ, ਬਿਲਕੁਲ ਕਲੀਅਰ ਚਾਹੀਦਾ। ਸਕੂਲ ਦੇ ਅੱਗੇ ਸਕੂਲ ਲੱਗ ਜਾਣੇ ਆ, ਬੱਚਿਆਂ ਨੇ ਸਕੂਲ ਜਾਣਾ, ਗੁੱਜਰਾਂ ਦੇ ਛੋਟੇ ਛੋਟੇ ਬੱਚੇ ਆ, ਦੌੜ ਦੌੜ ਕੇ ਸਾਈਡ ਨੂੰ ਹੁੰਦੇ ਜੀ ਇਸ ਵੇਲੇ ਟਿੱਪਰ ਆਉਂਦੇ। ਕੋਈ ਹਾਂ, ਸਪੀਡ ਦੀ ਕੋਈ ਲਿਮਟ ਨਹੀਂ।
ਕੋਈ ਵੱਡਾ ਹਾਦਸਾ ਵੀ ਹੋ ਸਕਦਾ।
ਇੱਕ ਟਿੱਪਰ ਵਾਲਾ ਮੋਹਰੇ ਚੱਲ ਗਿਆ, ਉਹਦੇ ਪਿੱਛੇ ਹੋਰ ਤੀਜੇ ਤੇਜ਼ ਆਉਂਦਾ, ਉਹ ਤੋਂ ਤੇਜ਼ ਆਉਂਦਾ, ਟਰਾਲੀਆਂ ਵਾਲੇ ਉਹ ਤੋਂ ਅੱਗੇ ਲੰਘਦੇ ਆ।
ਠੀਕ ਹੈ ਸਰ।
ਇਹ ਕਿਰਪਾ ਕਰਕੇ ਇਹਨੂੰ ਨਾ ਸਹੀ ਕਰਾਇਆ ਜਾਵੇ। ਮੇਰੇ ਖਿਆਲ ਤਾਂ ਇੱਥੋਂ ਦੀ ਨਹੀਂ ਗੱਡੀਆਂ ਲੰਘਣੀਆਂ, ਉੱਧਰ ਜਿੱਧਰ ਰੋਡ ਆ ਉੱਧਰ ਦੀ ਗੱਡੀਆਂ ਲੰਘਣ। ਜੇ ਢੱਕੀ ਪਿੰਡ ਆ, ਉੱਧਰ ਨੇ ਢੱਕੀ ਪਿੰਡ ਨੂੰ ਰਸਤਾ ਉੱਧਰ ਦੀ, ਉਸ ਰਸਤੇ ਰਾਹੀਂ ਗੱਡੀਆਂ ਜਾਣ।
ਠੀਕ ਹੈ ਸਰ।
ਹਾਂਜੀ।
ਕੀ ਨਾਂ ਜੀ ਤੁਹਾਡਾ?
ਕੁਲਦੀਪ ਸਿੰਘ ਲੰਬੜਦਾਰ ਜੀ।
ਹਾਂਜੀ, ਕੀ ਹੋਇਆ ਸਰ ਅੱਜ?
ਹੋਇਆ ਇੱਥੋਂ ਪਹਿਲਾਂ ਵੀ ਆ ਕੇ ਨਜਾਇਜ਼ ਮਾਈਨਿੰਗ ਚੁੱਕ ਗਏ ਸੀ, ਅਸੀਂ ਆ ਕੇ ਦੌੜੇ ਰਹੇ ਹਾਂ, ਫਿਰ ਕੇਸ ਹੋਇਆ। ਜਿਹੜਾ ਕੇਸ ਹੋਇਆ ਨਾ, ਤਾਂ ਫਿਰ ਇਹਨਾਂ ਦੇ ਜਿਹੜੇ ਡੀਐਸਪੀ ਆਉਂਦੇ ਸੀ ਵਿਜੀਲੈਂਸ ਵਾਲੇ, ਹਾਂਜੀ, ਲੁਧਿਆਣਿਓਂ, ਉਹ ਪੈਸੇ ਲੈ ਕੇ ਗੋਲਮੋਲ ਕਰ ਜਾਂਦੇ ਸੀ।
ਠੀਕ ਹੈ ਸਰ।
ਜਿਹੜੀ ਹੈਗਾ ਵਿਜੀਲੈਂਸ ਦਫ਼ਤਰ ਚੰਡੀਗੜ੍ਹ ਦਾ ਕੇਸ ਵੀ ਚੱਲਦਾ ਸੀ।
ਠੀਕ ਠੀਕ।
ਉਹ ਤੋਂ ਬਾਅਦ ਫਿਰ ਹੁਣ ਅਸੀਂ ਕਿੱਥੇ ਦੌੜੀਏ? ਜੇ ਫਿਰ ਤਾਂ ਕੋਈ ਮਹਿਕਮੇ ਵਾਲੇ ਇੱਥੋਂ ਆ ਕੇ ਪੈਸੇ ਲੈ ਜਾਂਦੇ ਆ। ਇੱਥੇ ਕਲਸੀ ਅਸੀਂ ਫੜਿਆ ਪੈਸੇ ਲੈਂਦਾ, ਕੰਡਾ ਅਸੀਂ ਪਟਾਇਆ। ਸਰਕਾਰ ਨੇ ਚਿੱਠੀ ਵੀ ਦਿੱਤੀ ਹੈ ਵੀ ਇੱਥੇ ਤੁਹਾਡੀ ਆਪਣੀ ਸੇਫ ਸਾਈਡ ਇੱਥੇ ਰੋਕੋ। ਹੁਣ ਅਸੀਂ ਰਾਤ ਨੂੰ ਕਿੱਥੇ ਜਾ ਕੇ ਤਾਂ ਅਸੀਂ, ਪ੍ਰਸ਼ਾਸਨ ਸਾਡੀ ਮਦਦ ਨਹੀਂ ਕਰਦਾ, ਨਾ ਇੱਥੇ ਜਾ ਕੇ ਲੋਕਾਂ ਕੋਲ ਜੁੱਤੀਆਂ ਖਾਈਏ।
ਠੀਕ ਹੈ ਸਰ।
ਸਾਰੇ ਇੱਥੇ ਗੋਲ ਧੰਦਾ ਚੱਲਦਾ, ਕੋਈ ਨਹੀਂ ਪੁੱਛਦਾ ਕਿਸੇ ਨੂੰ। ਜਿੱਥੋਂ ਮਰਜ਼ੀ ਕੋਈ ਪੁੱਟੀ ਜਾਂਦਾ, ਨਾ ਕੋਈ ਗਲਤ ਨਾ ਕੋਈ ਬਾਤ ਹੈ। ਸਰਕਾਰੀ ਰਕਬਾ ਜਿੱਥੇ ਪਟਾਈ ਹੋ ਰਹੀ ਹੈ।
ਠੀਕ ਹੈ ਜੀ।
ਕੈਲੋਂ ਸਾਰਾ ਹੀ ਪੁੱਟ ਕੇ ਲੈ ਗਏ। ਜਦੋਂ ਇੱਥੇ ਆਉਂਦਾ ਸੀ ਡੀਐਸਪੀ ਇਨਕੁਆਇਰੀ ਵਾਲਾ ਲੁਧਿਆਣੇ ਤੋਂ, ਉਹ ਲੋਕਾਂ ਨੂੰ ਪੁੱਛਦਾ ਸੀ ਖੇਤਾਂ 'ਚੋਂ ਜਿਹੜੀਆਂ ਪਰਚੀਆਂ ਕੱਟ ਹੋ ਗਈਆਂ, ਉਹ ਲੇਬਰ ਦੇ ਬੰਦਿਆਂ ਦੀਆਂ ਕੱਟ ਹੋਈਆਂ।
ਠੀਕ ਸਰ।
ਕੋਈ ਪ੍ਰੂਫ ਨਹੀਂ ਮਿਲਿਆ। ਜਿਹੜੇ ਬੰਦੇ ਇੱਥੇ ਲੈ ਕੇ ਗਏ ਆ, ਮੇਰੀ ਜ਼ਮੀਨ ਹੈ, ਫਰਦਾ ਜਾਅਲੀ ਦਿਖਾਲੀ ਗਏ। ਆਹ ਕੰਮ ਇੱਥੇ ਹੋਇਆ, ਇੱਥੇ ਨਜਾਇਜ਼ ਧੰਦੇ ਚੱਲਦੇ ਆ।
ਠੀਕ ਹੈ ਜੀ।
ਸਰਕਾਰ ਕਹਿੰਦੀ ਅਸੀਂ ਪੱਟਣ ਨਹੀਂ ਦਿੰਦੇ ਨਜਾਇਜ਼। ਮੈਂ ਤਾਂ ਸਾਨੂੰ ਦੱਸੋ, ਜੇ ਸਰਕਾਰ ਨੇ ਕਾਰਵਾਈ ਨਹੀਂ ਕਰਨੀ ਤਾਂ ਸਾਡੇ ਦੱਸਣ ਦੇ ਵੀ ਕੀ ਫਾਇਦੇ ਸਰਕਾਰ ਨੂੰ?
ਠੀਕ ਹੈ ਜੀ।
ਜੀਤ ਸਿੰਘ।
ਅੱਛਾ ਜੀ, ਅੱਜ ਜਿਹੜੇ ਮੈਂ ਕਿਹਾ ਟਿੱਪਰ ਰੋਕੇ ਗਏ ਪਿੰਡ ਵਾਲਿਆਂ ਨੂੰ।
ਸਰ, ਇਹ ਸਰਕਾਰੀ ਟੈਂਡਰ ਹੋਇਆ ਡੀਸਿਲਟ ਦਾ ਮਿੰਗਲ ਚੋ ਦਾ।
ਠੀਕ ਹੈ ਸਰ।
ਐਨੀ ਧੱਕੇ ਨਾਲ ਗੱਡੀ ਗੱਭੇ ਲਾ ਕੇ, ਦੋ ਬੰਦੇ ਨੇ ਡਰਿੰਕ ਕੀਤੀ ਆ, ਧੱਕੇ ਨਾਲ ਗੱਡੀਆਂ ਰੋਕ ਕੇ ਕਹਿੰਦੇ ਸਾਡਾ ਰਾਹ ਤੋੜਦੇ ਆ।
ਠੀਕ ਹੈ।
ਅਸੀਂ ਨਾਲ ਨਾਲ ਰਿਪੇਅਰ ਕਰਾ ਰਹੇ ਆ ਰਾਹ, ਜਿੱਥੇ ਵੀ ਕੋਈ ਟੋਆ ਪੈਂਦਾ ਆ ਆਪਾਂ ਕਰ ਰਹੇ ਹਾਂ।
ਹਾਂਜੀ ਹਾਂਜੀ ਠੀਕ ਹੈ ਜੀ, ਯਾਨੀ ਕਿ ਤੁਹਾਡੇ ਕੋਲ ਪਰਮਿਸ਼ਨ ਹੈਗੀ ਆ?
ਹਾਂਜੀ। ਕੋਈ ਲੀਗਲ ਹਾਂਜੀ, ਲੀਗਲ ਟੈਂਡਰ ਆ ਸਾਰਾ ਕੋਈ ਪੇਪਰ।
ਠੀਕ ਹੈ ਜੀ। ਇਸ ਟਾਈਮ ਹੈ ਸਰ ਪਰਮਿਸ਼ਨ ਤੁਹਾਡੇ ਕੋਲ?
ਹਾਂਜੀ, ਸਾਰਾ ਕੁਝ। ਹਾਂਜੀ, ਸਾਰਾ ਕੁਝ ਹੈਗਾ ਜੀ।
ਹੈ ਦਿਖਾ ਸਕਦੇ ਹੋ?
ਹਾਂਜੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਅਮਨਿੰਦਰ ਸਿੰਘ ਹੈ।
ਤੇ ਕਿਹੜਾ ਮਹਿਕਮਾ ਸਰ ਆਪਣਾ?
ਸਾਡਾ ਹੈਗਾ ਮਾਈਨਿੰਗ ਐਂਡ ਡਰੇਨੇਜ।
ਤੇ ਜਿਹੜਾ ਅੱਜ ਪਿੰਡ ਕੈਲੋਂ ਵਾਲਿਆਂ ਨੇ ਅੱਜ ਜਿਹੜਾ ਹੈਗਾ ਇੱਥੇ ਗੱਡੀਆਂ ਰੋਕੀਆਂ ਹੈਗੀਆਂ, ਇਹ ਜਿਹੜੀ ਜਿਹੜੀ ਟਰਾਲੀਆਂ ਜਿੱਦਾਂ ਟਿੱਪਰ ਵਗੈਰਾ ਲੱਦੇ ਹੋਏ ਲੈ ਕੇ ਜਾ ਰਹੇ ਆ ਰੇਤਾ ਦੇ, ਇਹ ਮੈਂ ਇਹਨਾਂ ਕੋਲ ਪਰਮਿਸ਼ਨ ਹੈ ਸਰ?
ਹਾਂਜੀ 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 ਹਾਂਜੀ, ਇਹ ਸਰਕਾਰੀ ਡੀਸਿਲਟਿੰਗ ਸਾਡੀ ਸਾਈਡ ਅਪਰੂਵਡ ਹੋਈ ਹੈ, ਉਹਦੀ ਪ੍ਰੋਪਰ ਇਹਨਾਂ ਕੋਲ ਪਰਮਿਸ਼ਨ ਹੈਗੀ ਹੈ। ਇਹ ਨਾਲੇ ਦੂਜਾ ਸਰਕਾਰੀ ਬੰਨ ਕਰਕੇ ਬੰਨ ਅਸੀਂ ਯੂਜ਼ ਕਰ ਰਹੇ ਹਾਂ ਆਪਣਾ, ਤਾਂ ਕਿ ਕਿਸੇ ਪਿੰਡ ਵਿੱਚ ਨਾ ਜਾਈਏ, ਨਾ ਪਿੰਡ ਦੇ ਲੋਕਾਂ ਨੂੰ ਡਿਸਟਰਬੈਂਸ ਹੋਵੇ, ਨਾ ਕੋਈ ਆਪਣੀ ਡੈਮੇਜ ਵਗੈਰਾ ਹੋਵੇ।
ਤੇ ਇਹ ਕਿੰਨੇ ਦਿਨ ਚੱਲੂਗਾ ਸਰ ਇਹ?
ਇਹ ਹੈਗਾ 90 ਡੇਜ਼ ਦਾ, 3 ਮਹੀਨੇ ਦਾ ਇਹਨਾਂ ਦਾ ਹੈਗਾ ਸਾਡਾ ਕੰਟਰੈਕਟ ਹੈਗਾ, ਜਿਹੜਾ ਐਗਰੀਮੈਂਟ ਹੋਇਆ ਹੈਗਾ ਗਵਰਨਮੈਂਟ ਨਾਲ। 3 ਮਹੀਨੇ ਦੇ ਵਿੱਚ ਇਹਨਾਂ ਨੇ ਆਪਣਾ ਜਿੰਨੀ ਵੀ ਇਹਨਾਂ ਨੂੰ ਕੁਆਂਟਮ ਅਲਾਉਡ ਹੋਇਆ ਹੈਗਾ, ਉਹ ਇਹਨਾਂ ਨੇ ਉਹ ਕੁਆਂਟਮ ਐਕਸਟ੍ਰੈਕਟ ਕਰਨਾ ਹੈਗਾ
3 ਮਹੀਨੇ ਵਿੱਚ ਵਿੱਚ?
3 ਮਹੀਨੇ ਦੇ ਵਿੱਚ।
ਠੀਕ ਹੈ ਨਾ? ਨਾ ਹੋਵੇ ਤਾਂ ਆਪਾਂ ਧਰਨਾ ਲਾਵਾਂਗੇ ਫਿਰ। ਹਾਂਜੀ, ਆ ਗਏ ਜੀ। ਹਾਂਜੀ ਸਰ, ਅਸੀਂ ਕੀਤਾ ਸੀ ਸਰ, ਮੈਂ ਹੀ ਪੰਚ ਗ੍ਰਾਮ ਪੰਚਾਇਤ ਪਿੰਡ ਕੈਲੋਂ। ਸਰ, ਆਹ ਦੇਖੋ ਤੁਹਾਡੇ ਸਾਹਮਣੇ ਮੌਕਾ।
ਇਹ ਕਿਹਨਾਂ ਦੇ ਜੀ?
ਇਹ ਉਹਨਾਂ ਨੂੰ ਪੁੱਛੋ ਸਰ, ਉਹ ਪੁੱਛੋ ਕਿ ਪੱਤਰਕਾਰ ਸਾਹਿਬ ਆ ਗਏ ਆ।
ਹਾਂਜੀ ਸਰ,
ਆਹ ਹਾਂਜੀ,
ਸਾਡੇ ਕਿੱਥੋਂ ਤੁਸੀਂ? ਹੁਸ਼ਿਆਰਪੁਰ ਤੋਂ।
ਆਪਾਂ ਕੱਲਾ ਕੱਲਾ ਕਰ ਲਾਂਗੇ ਫਿਰ।
ਆਹ ਦੇਖੋ ਜੀ।
ਭਾਜੀ, ਇੱਕ ਮਿੰਟ ਕਰਦਾ ਤੁਹਾਨੂੰ। ਓਕੇ ਓਕੇ, ਆਹ ਲਿਖੋ ਬਸ ਪੜੋ ਜੀ।
ਬਸ ਆ ਸਾਡੇ ਬੇਲਦਾਰ ਜੀ ਆ ਸਰ, ਮਹਿਕਮੇ ਤੋਂ ਹੀ ਆ ਬੰਦਾ।
ਕੋਈ ਸਰ, 2 ਮਿੰਟ। ਜਿਹੜਾ ਟਰੈਕਟਰ ਵਾਲਾ ਸੀਗਾ ਉਹ ਵੀ ਦਿਖਾ ਦਿਓ ਇਹਨਾਂ ਨੂੰ।
ਆਹ ਦਿਖਾਓ ਜੀ, ਆ ਦਿਓ ਆਹ।
ਤੇ ਸਰ, ਇਹ ਵਿਲੇਜ ਲੋਹਗੜ੍ਹ
ਬੰਨ ਹੈਗਾ ਪੰਜਾਬ ਸਰਕਾਰ ਦਾ, ਪੰਜਾਬ ਸਰਕਾਰ ਇਹ ਡਰੇਨੇਜ ਡਿਪਾਰਟਮੈਂਟ ਦੇ ਨਾਂ ਤੇ ਬੋਲਦੀ, ਇਹ ਆਪਣਾ ਹੈਗਾ।
ਠਹਿਰੋ ਠਹਿਰੋ, ਆ ਫਿਰ ਇਹ ਰਹਿਣ ਦਿਓ ਭੁਲੇਖਾ।
ਤੁਹਾਨੂੰ ਪ੍ਰੋਬਲਮ ਕੀ ਆ?
ਤੁਸੀਂ ਬੰਨ ਤਾਂ ਬਣਾ ਲਿਆ, ਪਿੰਡ ਦਾ ਕਿਸੇ ਨੂੰ ਕੀਤੀ ਨਹੀਂ।
ਕਿਆ ਦੀ
ਚੁੱਪ ਕਰੋ।
ਆਹ ਕੋਈ ਗੱਲ ਕਰਨ ਦਾ ਤਰੀਕਾ ਤੁਹਾਡਾ?
ਨਹੀਂ ਹੋਈ ਅੱਧੀ ਹੋ ਕੇਸ ਚ
ਆਹ ਕੋਈ ਗੱਲ ਕਰਨ ਦਾ ਤਰੀਕਾ ਤੁਹਾਡਾ?
ਦੇਖੋ, ਸਾਡੇ ਕਹਿੰਦੇ ਆ, ਸਾਡੇ ਕੋਲ ਪ੍ਰੂਫ ਹੈਗੇ ਆ ਜੀ, ਸਾਡੇ ਕੋਲ ਪ੍ਰੂਫ ਜੇਈ ਸਾਹਿਬ ਆ ਗਏ, ਪੁਲਿਸ ਆ ਗਈ ਆ, ਤੁਸੀਂ ਇਹ
ਸਾਹਿਬ ਜੀ, ਅਸੀਂ ਕੇਸ ਸਾਡੇ ਕੋਲ ਪ੍ਰੂਫ ਹੈ ਨਹੀਂ ਤੁਹਾਨੂੰ। ਆਪਾਂ ਪਿੰਡ ਦੇ ਅਸੀਂ ਪਿੰਡ ਦੇ ਵਿੱਚ ਲਵਾਂਗੇ, ਪਿੰਡ ਦੇ ਵਿੱਚੋਂ ਥੋੜੀ ਗੱਲ। ਉਹ ਜੇਈ ਸਾਹਿਬ ਨੇ ਜਦੋਂ ਬੇਲਦਾਰ ਸਾਹਮਣੇ ਪੁੱਛ ਕੇ ਪੈਸੇ ਲੈ ਲੈਂਦੇ ਉਦੋਂ ਵੀ ਇਹ
ਪ੍ਰੋਬਲਮ ਸਾਡੇ ਕੋਲ ਬੇਲਦਾਰ ਸਾਹਿਬ ਬੰਦੇ ਆ।
ਹੁਣ ਤੁਹਾਨੂੰ ਪ੍ਰੋਬਲਮ ਕੀ?
ਸਾਨੂੰ ਪ੍ਰੋਬਲਮ ਇੱਥੇ
ਪ੍ਰੋਬਲਮ ਇਹ ਆ, ਸਾਡੇ ਇੱਥੋਂ ਲੰਘਣ ਨਹੀਂ,
ਕਿਉਂ ਇੱਥੇ ਕਿਉਂ ਕਿੱਥੋਂ ਲੰਘਣਾ? ਪਿੰਡ ਦੇ ਵਿੱਚੋਂ ਲੰਘਣਾ?
ਜਿੱਥੋਂ ਮਰਜ਼ੀ ਲੰਘੋ।
ਇੱਥੇ ਬੱਚੇ ਲੰਘੇ ਜ਼ਿੰਮੇਵਾਰ ਹੈਗੇ ਆ, ਰਸਤਾ ਇਹ
ਸਾਡੇ ਇੱਥੋਂ ਦੀ ਸਾਡਾ ਰਸਤਾ ਹੀ ਨਹੀਂ
ਤੁਹਾਡਾ ਕਿਹੜਾ ਰਸਤਾ? ਤੁਹਾਡਾ ਕਿੱਥੇ ਰਸਤਾ?
ਆਹ ਹੀ ਆ,
ਬੰਦ ਰਸਤਾ ਇਹਦੀ ਮੇਨਟੇਨੈਂਸ
ਭਾਈ, ਇਹੀ ਰਸਤਾ।
ਅਸੀਂ ਖੜੇ ਆ।
ਪਿੰਡ ਵਿੱਚ ਦੀ ਆਓ ਤੁਸੀਂ, ਬਾਹਰ ਸੁਨਸਾਨ ਏਰੀਆ ਤੋਂ
ਇਹ ਰਸਤੇ ਦਾ ਨਹੀਂ ਆਓ।
ਚੁੱਪ ਸਾਡਾ ਰਸਤਾ ਇਹ ਆ, ਮੇਨ ਰਸਤਾ ਸਾਡਾ ਇਹੋ ਹੀ ਆ।
ਮੇਨ ਰਸਤਾ
ਹੁਣ ਅਸੀਂ ਪਿੰਡ ਤੋਂ ਥੋੜੀ ਇਹਨਾਂ ਸਰਕਾਰੀ ਬੰਦ ਤਾਂ ਅਸੀਂ ਯੂਜ਼ ਕਰਨਾ, ਹੁਣ ਆਪਾਂ ਥੋੜੀ ਕਰਨਾ।
ਸਰਕਾਰੀ ਬੰਦ ਤੁਸੀਂ ਪਹਿਲੇ ਜਦੋਂ ਉਦੋਂ ਜਾਂਦੇ ਤੁਹਾਡੇ
ਏਦਾਂ ਕਰੋ ਸਾਰੇ ਆਪਣੇ ਥਾਣੇ, ਆਪਣੇ ਭਾਜੀ ਥਾਣੇ ਆਓ ਤੁਸੀਂ ਵੀ ਥਾਣੇ ਆਓ, ਪਿੰਡ ਵਾਲੇ ਉੱਥੇ ਬਹਿ ਕਰਦੇ ਹਾਂ। ਉੱਥੇ ਚੱਲਦੇ ਆ। ਆ ਗੱਡੀ ਭਾਜੀ ਕਰਾਈਓ। ਨਹੀਂ ਥਾਣੇ ਚਲੋ ਭਾਈ, ਥਾਣੇ ਕਰਦੇ ਮੜੀ ਲੋਕ ਨਹੀਂ ਜੇਈ ਸਾਹਿਬ। ਅੱਛਾ ਇਹ।